ਸਤਿ ਸ਼੍ਰੀ ਅਕਾਲ ਜੀ। Barkat ਵੀਡੀਓ ਵਿੱਚ ਜਦੋਂ ਪ੍ਰੀਤ ਸੋਨੂੰ ਉਹਨਾਂ ਨੂੰ ਸਾਰਾ ਕੁਝ ਦੱਸ ਦਿੰਦੀ ਹੈ ਤਾਂ ਤੇ ਫਿਰ ਵਿੱਕੀ ਆਪਣੇ ਘਰ ਜਾ ਕੇ ਆਪਣੀ ਸੱਸ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਮੰਮੀ ਜੀ, ਪ੍ਰੀਤ ਇੱਕ ਦਿਨ ਭੂਆ ਦੇ ਘਰ ਚਲੀ ਗਈ ਤੇ ਭੂਆ ਜੀ ਨੇ ਪਤਾ ਨਹੀਂ ਪ੍ਰੀਤ ਨੂੰ ਕੀ ਉਸਦੇ ਕੰਨ ਭਰ ਦਿੱਤੇ ਕਿ ਉਹ ਸਾਡੇ ਨਾਲ ਗੱਲ ਹੀ ਨਹੀਂ ਕਰਦੀ, ਸਾਡੇ ਨਾਲ ਲੜਾਈ ਕਰਨ ਲੱਗ ਪਈ ਤੇ ਹੁਣ ਉਹ ਭੂਆ ਦੇ ਨਾਲ ਕੱਲ੍ਹ ਨਾਲ ਭੂਆ ਦੇ ਘਰ ਹੀ ਉਹ ਕਹਿੰਦੀ ਆ ਮੈਂ ਨਹੀਂ ਆਉਣਾ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ? ਜੋ ਭੂਆ ਫੁੱਫੜ ਚਾਹੁੰਦੇ ਸੀ ਉਹ ਹੋ ਗਿਆ। ਉਹ ਪਹਿਲੇ ਦਿਨ ਤੋਂ ਹੀ ਇਹ ਚਾਹੁੰਦੇ ਸੀ ਕਿ ਪ੍ਰੀਤ ਇੰਨੀ ਸੌਖੀ ਕਿਉਂ ਆ ਆਪਣੇ ਘਰ, ਬਸ ਇਹੀ ਗੱਲ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਈ। ਜਦੋਂ ਵਿੱਕੀ ਸਾਰਾ ਕੁਝ ਮੰਮੀ ਜੀ ਨੂੰ ਦੱਸਦਾ ਹੈ ਤਾਂ ਮੰਮੀ ਜੀ ਕਹਿੰਦੇ ਆ ਮੈਂ ਆਉਂਦੀ ਆ। ਫਿਰ ਜਦੋਂ ਮੰਮੀ ਜੀ ਇੰਨੀ ਗੱਲ ਕਰਦੇ ਆ ਤਾਂ ਵਿੱਕੀ ਮਨਾ ਕਰ ਦਿੰਦਾ ਹੈ, ਕਿਉਂਕਿ ਵਿੱਕੀ ਨੂੰ ਆਪਣਾ ਡਰ ਪੈ ਗਿਆ ਹੈ, ਜੇ ਮੰਮੀ ਆ ਗਏ ਤਾਂ ਸਾਰਾ ਸੱਚ ਸਾਹਮਣੇ ਆ ਜਾਣਾ। ਫਿਰ ਜਦੋਂ ਪ੍ਰੀਤ ਦੀ ਮੰਮੀ ਸੋਨੂ ਨੂੰ ਫੋਨ ਕਰਦੀ ਹੈ ਤਾਂ ਭੂਆ ਨਾਲ ਗੱਲ ਕਰਦੀ ਆ। ਮੰਮੀ ਜੀ ਭੂਆ ਨੂੰ ਬਹੁਤ ਬੋਲਦੇ ਆ। ਉਹ ਕਹਿੰਦੇ ਆ ਕਿ ਜੇ ਤੁਸੀਂ ਸਾਡੇ ਨਾਲ ਨਹੀਂ ਬੋਲਣਾ ਸੀ ਤਾਂ ਮੇਰੀ ਕੁੜੀ ਦਾ ਕਿਉਂ ਘਰ ਖਰਾਬ ਕੀਤਾ? ਮੇਰਾ ਤਾਂ ਜਵਾਈ ਹੀ ਇੰਨਾ ਚੰਗਾ ਆ ਕਿ ਮੇਰੀ ਧੀ ਨੂੰ ਬਹੁਤ ਖੁਸ਼ ਰੱਖਦਾ ਹੈ। ਜੇ ਦੋ ਦਿਨ ਤੁਹਾਡੇ ਘਰ ਆ ਗਈ ਤਾਂ ਤੁਸੀਂ ਵਿੱਕੀ ਦੇ ਖਿਲਾਫ ਕਰ ਦਿੱਤਾ। ਪ੍ਰੀਤ ਨੂੰ ਭੂਆ ਜੀ ਕਹਿੰਦੇ ਹਨ ਕਿ ਅਸੀਂ ਤਾਂ ਕੁਝ ਵੀ ਨਹੀਂ ਕਿਹਾ ਪ੍ਰੀਤ ਨੂੰ, ਉਹ ਤਾਂ ਮੇਰੀ ਕੁੜੀ ਵਰਗੀ ਆ, ਪਰ ਵਿੱਕੀ ਤਾਂ ਬਹੁਤ ਲਾਲਚੀ ਆ। ਤੂੰ ਹੁਣ ਸਾਰੀ ਗੱਲ ਪ੍ਰੀਤ ਤੇ ਨਾਲ ਕਰ ਲੈ, ਤੈਨੂੰ ਦੱਸ ਦੇਵੇਗੀ ਕਿ ਕੀ ਹੋਇਆ ਪ੍ਰੀਤ ਦੇ ਨਾਲ। ਜੋ ਜਦੋਂ ਪ੍ਰੀਤ ਦੱਸਦੀ ਆ ਕਿ ਮੰਮੀ, ਵਿੱਕੀ ਮੈਨੂੰ ਕੁੱਟਦਾ ਆ ਤੇ ਉਹ ਬਹੁਤ ਲਾਲਚੀ ਆ, ਜੇ ਇਹ ਸਾਰੀਆਂ ਇਹ ਸਾਰਾ ਸਾਰੀਆਂ ਗੱਲਾਂ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਤਾਂ ਤੁਸੀਂ ਯਕੀਨ ਨਹੀਂ ਕਰਨਾ ਸੀ, ਕਿਉਂਕਿ ਉਹ ਹਮੇਸ਼ਾ ਹੀ ਮੇਰੇ ਤੁਹਾਡੇ ਪੈਸਿਆਂ 'ਤੇ ਅੱਖ ਰੱਖੀ ਆ। ਗੱਡੀ ਵੀ ਉਹ ਲਾਲਚ ਕਰਕੇ ਹੀ ਲੈ ਕੇ ਆਇਆ ਸੀ। ਮੰਮੀ, ਮੇਰਾ ਤਾਂ ਵੱਸ ਨਹੀਂ ਚੱਲਿਆ, ਨਹੀਂ ਤਾਂ ਮੈਂ ਥੋ ਤੁਹਾਨੂੰ ਸਾਰਾ ਕੁਛ ਦੱਸ ਦਿੰਦੀ। ਮੈਂ ਤਾਂ ਇਹੀ ਚਾਹੁੰਦੀ ਸੀ ਕਿ ਸਾਰਾ ਕੁਝ ਠੀਕ ਹੋ ਜਾਵੇ ਤਾਂ ਮੇਰੇ ਪੇਕਿਆਂ ਨੂੰ ਮੇਰੇ ਵੱਲੋਂ ਕੋਈ ਤਕਲੀਫ ਨਾ ਹੋਵੇ, ਪਰ ਹੁਣ ਤਾਂ ਪਾਣੀ ਸਿਰ ਤੋਂ ਟੱਪ ਗਿਆ ਹੈ। ਹੁਣ ਇਹਨਾਂ ਦਾ ਲਾਲਚ ਇੰਨਾ ਵੱਧ ਗਿਆ ਹੈ ਕਿ ਇਹ ਮੈਨੂੰ ਕੁੱਟਣ ਮਾਰਨ ਲੱਗ ਗਏ ਹਨ ਅਤੇ ਅੱਜ ਤਾਂ ਇਹਨਾਂ ਨੇ ਹੱਦ ਹੀ ਕਰ ਦਿੱਤੀ ਕਿ ਮੈਨੂੰ ਅੰਦਰ ਕਮਰੇ ਵਿੱਚ ਹੀ ਬੰਦ ਕਰਕੇ ਆਪ ਦੋਨੋਂ ਜਾਣੇ ਬਾਹਰ ਬਹਿ ਗਏ। ਕਹਿੰਦੇ ਸੀ ਕਿ ਤੈਨੂੰ ਬਾਹਰ ਨਹੀਂ ਕੱਢਣਾ। ਇਹ ਤਾਂ ਮੈਨੂੰ ਅੰਦਰ ਵਾੜ ਕੇ ਮਾਰ ਵੀ ਸਕਦੇ ਆ। ਇਸ ਕਰਕੇ ਮੈਂ ਡਰਦੀ ਮਾਰੀ ਭੂਆ ਦੇ ਘਰ ਆ ਗਈ। ਜੇ ਮੈਂ ਨਾ ਆਉਂਦੀ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਹੁਣ ਤੁਸੀਂ ਦੇਖੋ ਕਿ ਕੀ ਕਰਨਾ ਆ ਕੀ ਨਹੀਂ। ਤੁਸੀਂ ਵਿੱਕੀ ਦੀਆਂ ਗੱਲਾਂ 'ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਉਹ ਬਹੁਤ ਚਾਲਬਾਜ਼ ਆ ਤੇ ਮੇਰੀ ਸੱਸ ਵੀ। ਹੁਣ ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।